ਪੈਨਸ਼ਨ ਲੈਣ ਆਏ ਬੰਦੇ ਤੁਹਾਡੇ ਪਤਾ ਕੀ ਬੋਲੇ? ਵਾਰ-ਵਾਰ ਤੁਸੀਂ ਪੈਨਸ਼ਨ ਲੈਣ ਆ ਜਾਂਦੇ। ਵਾਰ-ਵਾਰ ਉਹਦਾ ਦਿਮਾਗ ਫਿਰਿਆ, ਵਾਰ-ਵਾਰ ਉਹ ਪੈਨਸ਼ਨ ਲੈਣੇ ਜਾਂ ਤੁਸੀਂ ਦਾਨ ਕਰਦੇ ਫਿਰਦੇ ਆ ਪੈਨਸ਼ਨ ਕਿਸੇ ਨੂੰ।
ਅੱਜ ਲੈ ਕੇ ਤਾਂ ਗਏ ਜੋ।
ਅਸੀਂ ਨਹੀਂ ਤੁਹਾਡੇ ਨਾਲ ਮਿਸ। ਮੈਮ, ਕਿੱਥੇ ਲੈ ਕੇ ਗਏ? ਕਿਹਨੂੰ ਦਿੱਤੇ ਪੈਸੇ? ਤੁਸੀਂ ਕੈਮਰਾ ਚੈੱਕ ਕਰਾਓ, ਕਦੋਂ ਦਿੱਤੇ ਮਾਤਾ ਨੂੰ ਪੈਸੇ ਅੱਜ? ਤੁਸੀਂ ਤੁਸੀਂ ਕਹੀ ਜਾਂਦੇ ਦਿੱਤੇ ਪੈਸੇ।
ਤੁਸੀਂ ਮੋੜਾ ਸੀ।
ਆ ਤੁਹਾਡੀ ਮੈਡਮ ਕਹੀ ਜਾਂਦੀ ਮੈਂ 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 ਮੈਂ- ਮੰਮੀ ਪੈਸੇ ਲੈ ਕੇ ਗਏ। ਪੈਸੇ ਤਾਂ ਲੈ ਕੇ ਨਹੀਂ ਗਏ। ਤੁਸੀਂ ਕੈਮਰਾ ਦਿਖਾਓ, ਕਿੱਥੇ ਲੈ ਕੇ ਗਏ? ਐਂਟਰੀ ਪੈ ਗਈ, ਪੈਸੇ ਕਿਹਨੂੰ ਦਿੱਤੇ ਤੁਸੀਂ? ਤੁਸੀਂ ਮੈਨੂੰ ਕੈਮਰਾ ਦਿਖਾਓ, ਤੁਸੀਂ ਪੈਸੇ ਦਿੱਤੇ ਤਾਂ। ਤੁਸੀਂ ਕਸਟਮਰ ਨੂੰ ਪੈਸੇ ਨਹੀਂ ਦਿੱਤੇ, ਤੁਸੀਂ ਐਂਟਰੀ ਤੁਸੀਂ ਪਾਈ ਬੈਠੇ, ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ।
ਸਰ, ਮਾਤਾ ਨੇ ਉਸ ਅੰਗੂਠਾ ਲਾ ਕੇ।
ਮਾਤਾ ਨੂੰ ਪੈਸੇ ਤੁਸੀਂ ਦਿੱਤੇ? ਤੁਸੀਂ ਰਿਸੀਵ, ਤੁਸੀਂ ਮੈਨੂੰ ਪੈਸੇ ਦਿਖਾਓ, ਦਿੰਦੇ ਦਿਖਾਓ। ਤੁਸੀਂ ਐਂਟਰੀ ਪਾ ਕੇ ਬਹਿ ਗਏ ਆਪਦੇ ਕੋਲੇ, ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ।
ਹੌਲੀ ਗੱਲ ਕਰੋ।
ਵੀਰੇ, ਤੁਸੀਂ ਹੌਲੀ ਨਹੀਂ, ਤੁਸੀਂ ਮਾਤਾ ਜੀ ਨੂੰ ਇਦਾਂ ਬੋਲਿਆ, ਬੰਦਾ ਤੁਹਾਡਾ ਕਹਿੰਦਾ ਤੁਸੀਂ ਵਾਰ-ਵਾਰ ਪੈਸੇ ਲੈਣ ਆਏ ਨੇ।
ਦੋ ਮਿੰਟ ਦੇਖੀਏ।
ਦੇਖੀ ਨੀ ਮੰਮੀ, ਤੂੰ ਇਦਾਂ ਥੋੜੀ ਹੁੰਦਾ ਕੋਈ ਗੱਲ। ਉਲਟਾ ਤੁਸੀਂ ਉਲਟਾ ਬੋਲਦੇ, ਮਾਤਾ ਨੂੰ ਬੇਵਕੂਫ ਬਣਾਉਣੇ ਤੁਸੀਂ। ਆਹ ਤੁਹਾਡਾ ਬੰਦਾ ਵਾਰ-ਵਾਰ ਮਾਤਾ ਨੂੰ ਵਾਰ-ਵਾਰ ਬੋਲਿਆ ਗਲਤ ਫਲਤ ਇੱਥੇ।
ਮਾਤਾ ਤੇਰੇ ਦੀ ਗੱਲ ਹੀ ਨਹੀਂ ਹੋਈ।
ਮਾਤਾ ਦੇ ਨਾਲ ਕਿਉਂ ਨਹੀਂ ਗੱਲ? ਤੁਸੀਂ ਬੋਲਿਆ ਉਦੋਂ ਤੁਸੀਂ ਫਰਮ।